ਇੰਨਾ ਜ਼ਿਆਦਾ ਵੱਡਾ ਇਹਨਾਂ ਨੇ ਬਣਾ ਰੱਖਿਆ ਨੈਕਸਸ, ਉਹਨੂੰ ਅਸੀਂ ਹੁਣ ਤੋੜਨ ਤੇ ਲੱਗੇ ਹੋਏ ਹਾਂ। ਉਹਨੂੰ ਤੋੜ ਕੇ, ਚਿੱਟੇ ਵਾਲਾ ਜਿਹੜਾ ਕਿਹਾ ਨਾ, ਉਹਨੂੰ ਤੋੜ ਕੇ ਜਿਹੜੇ ਮਰੀਜ਼ ਨੇ ਮੁੰਡੇ, ਮੈਂ ਉਹਨਾਂ ਨੂੰ ਮਰੀਜ਼ ਹੀ ਕਹੂੰਗਾ, ਜਿਹੜੇ ਲੱਗ ਗਏ ਉਹ ਵਿਚਾਰੇ ਮਰੀਜ਼ ਨੇ, ਉਹਨਾਂ ਨੂੰ ਹਸਪਤਾਲਾਂ 'ਚ ਲਿਜਾ ਕੇ ਠੀਕ ਕਰਾਂਗੇ ਤੇ ਜਿਹੜੇ ਤਸਕਰ ਨੇ, ਜਿਹੜੇ ਵੇਚਦੇ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ, ਸਖਤ ਤੋਂ ਸਖਤ ਸਜ਼ਾਵਾਂ। ਹਰ ਰੋਜ਼ ਫੜਦੇ ਵੀ ਹਾਂ, ਹਰ ਰੋਜ਼ ਕਿਲੋਆਂ ਦਾ ਕਿਲੋ ਹੀਰੋਇਨ ਫੜਦੇ ਹਾਂ, ਪਾਕਿਸਤਾਨ ਤੋਂ ਆਉਂਦੀ ਹੈ ਜਾਂ ਇੱਧਰੋਂ ਉੱਧਰੋਂ ਆਉਂਦੀ ਹੈ। ਅਸੀਂ ਪੁਲਿਸ ਨੂੰ ਇਹ ਕਿਹਾ ਹੋਇਆ ਕਿ ਜਿਹੜੇ ਵੀ ਐਸਐਸਪੀ ਦੇ ਅੰਡਰ ਕੋਈ ਚਿੱਟੇ ਦਾ ਜਾਂ ਕੋਈ ਇਸ ਤਰ੍ਹਾਂ ਦਾ ਵਿਕਣ ਦਾ ਸਾਡੇ ਕੋਲੇ ਕੋਈ ਆ ਗਿਆ ਸਬੂਤ, ਅਸੀਂ ਉਹ ਐਸਐਸਪੀ ਨੂੰ ਅਕਾਊਂਟੇਬਲ ਮੰਨਾਂਗੇ, ਅਸੀਂ ਉਹਨੂੰ ਜ਼ਿੰਮੇਵਾਰ ਮੰਨਾਂਗੇ, ਭਾਵੇਂ ਉਹਦਾ ਮੁਨਸ਼ੀ ਵੇਚਦਾ ਹੋਵੇ, ਪਰ ਅਸੀਂ ਉਹਨੂੰ ਅਫਸਰ ਨੂੰ ਕਵਾਂਗੇ, ਭਾਈ ਤੂੰ ਆਪਦੇ ਮੁਨਸ਼ੀ ਤੇ ਕੰਟਰੋਲ ਕਰ, ਨਹੀਂ ਤਾਂ ਫਿਰ ਤੈਨੂੰ ਸਸਪੈਂਡ ਕਰਾਂਗੇ ਅਸੀਂ। ਕਿਉਂਕਿ ਅਸੀਂ ਬਹੁਤ ਹੋ ਗਿਆ ਸਾਡੀ ਹੁਣ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਅਸੀਂ ਖੇਡਾਂ 'ਚ ਵੀ ਲਾਉਣਾ ਹੈ। ਸਾਡੇ 19 ਪਲੇਅਰ ਓਲੰਪਿਕ ਦੇ ਵਿੱਚ ਗਏ ਹੋਏ ਨੇ, ਉਮੀਦ ਕਰਦੇ ਹਾਂ ਕਿ ਉਹ ਵੀ ਜਿੱਤ ਕੇ ਆਉਣਗੇ। ਜਦੋਂ ਜਿੱਤ ਕੇ ਆਉਣਗੇ ਨਵੇਂ ਬੱਚਿਆਂ ਦਾ ਹੌਸਲਾ ਵੱਧਦਾ। ਕਰੋੜ ਕਰੋੜ ਰੁਪਈਆ ਅਸੀਂ ਗੋਲਡ ਮੈਡਲ ਵਾਲੇ ਨੂੰ ਦਿੰਦੇ ਹਾਂ ਤੇ ਓਲੰਪਿਕ ਦੀ ਤਿਆਰੀ ਵਾਸਤੇ ਪੈਸੇ ਦਿੰਦੇ ਹਾਂ, ਤਾਂ ਕਿ ਸਾਡੇ ਬੱਚੇ ਡਰੱਗ ਤੋਂ, ਇੱਧਰੋਂ ਚਿੱਟੇ ਤੋਂ, ਕਾਲੇ ਤੋਂ, ਪੀਲੇ ਤੋਂ, ਇੱਧਰੋਂ ਬਚੇ ਰਹਿਣ, ਤਾਂ ਕਿ ਆਉਣ ਵਾਲੇ ਦਿਨਾਂ 'ਚ ਪੜ੍ਹਾਈ ਵਾਸਤੇ ਵੀ ਬਹੁਤ ਵੱਡੇ ਵੱਡੇ ਸਕੂਲ ਜਿਹੜੇ ਖੁੱਲ੍ਹ ਰਹੇ ਨੇ। ਬਸ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਦਾ ਕਿ ਤੁਸੀਂ ਸਾਥ ਦੇਈ ਜਾਂਦੇ ਹੋ, ਕਿਉਂਕਿ ਊਂ ਤਾਂ ਮੈਨੂੰ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਸਾਰੇ ਆ ਜਿਹੜੇ ਦੂਜੇ ਵਿਰੋਧੀ ਪਾਰਟੀ ਵਾਲੇ ਆ, ਉਹ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ।